ਕੇ ਉੱਥੇ ਆ ਕੇ ਬੰਦਾ ਵੱਢਿਆ, ਸਿਰ ਸਿਰ ਵਾਲਾ ਸਾਰਾ।
ਕੀ ਕੁਛ ਸੀ? ਕਿੰਨੇ ਕਿੰਨੇ ਬੰਦੇ ਸੀ? ਕੀ ਕੁਛ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਪਿਸਤੌਲ ਸੀ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਬਰੇ ਸੀ ਤੇ ਗਲਾਰੀਆਂ ਸੀਗੀਆਂ ਜਿਹੜੀਆਂ।
ਬਰਨਾਲਾ ਬਠਿੰਡਾ ਨੈਸ਼ਨਲ ਹਾਈਵੇ ਤੇ ਦੋ ਗੁੱਟਾਂ ਵਿੱਚ ਹੋਈ ਖੂਨੀ ਝੜਪ, ਚੱਲੀਆਂ ਗੋਲੀਆਂ। ਕੋਰਟ ਵਿੱਚੋਂ ਵਾਪਸ ਆਉਂਦੇ ਸਮੇਂ ਹੋਈ ਖੂਨੀ ਝੜਪ। ਰਾਹਗੀਰਾਂ ਨੇ ਦੱਸਿਆ, ਚੱਲੇ ਗੰਡਾਸੇ ਅਤੇ ਪਾੜੇ ਸਿਰ ਚੱਲੀਆਂ ਗੋਲੀਆਂ। ਹੰਡਿਆਇਆ ਦੇ ਲੁੱਕ ਪਲਾਂਟ ਦੀ ਦੱਸੀ ਜਾ ਰਹੀ ਹੈ ਘਟਨਾ। ਪੁਲਿਸ ਨੇ ਦੋ ਨੂੰ ਕੀਤਾ ਗ੍ਰਿਫਤਾਰ, ਬਾਕੀ ਗੱਡੀ ਤੇ ਹੋਏ ਫਰਾਰ। ਪੁਲਿਸ ਵੱਲੋਂ ਮਾਮਲੇ ਦੀ ਕੀਤੀ ਜਾ ਰਹੀ ਹੈ ਜਾਂਚ।
ਲੜਾਈ ਦਾ ਤਾਂ ਸਾਨੂੰ ਪਤਾ ਨਹੀਂ ਲੱਗਿਆ, ਇੱਕ ਰੌਲਾ ਪਈ ਜਾਂਦਾ ਸੀ ਤਾਂ ਫੇਰ ਦੇਖਿਆ ਜੀ ਬੱਚੇ ਬਾਰੇ ਜੋ ਖੜੇ ਸੀ ਤਾਂ।
ਕੀ ਮਾਹੌਲ 'ਚ ਕੀ ਗੱਲਬਾਤ ਸੀ ਇੱਥੇ?
ਸਾਨੂੰ ਤਾਂ ਇਸ ਵੀ ਆਸ ਵਿੱਚ ਕੋਈ ਲੜਾਈ ਹੋਈ ਹੈ ਨਾ ਜੀ।
ਖੜੇ ਸੀ ਪਹਿਲਾਂ।
ਅਸੀਂ ਤਾਂ ਖੜੇ ਸੀ ਸਾਈਡ ਤੇ।
ਕਿੰਨੇ ਕਿੰਨੇ ਕ ਬੰਦੇ ਸੀ?
ਬੰਦੇ ਹੈਗੇ ਸੀ 15 20 ਇੱਧਰ ਸੀ, 15 20 ਉੱਧਰ ਸੀ।
ਕੀ ਕੁਛ ਸੀਗਾ ਉਹਨਾਂ ਕੋਲੇ?
ਗੋਲੀਆਂ ਚੱਲੀਆਂ?
ਕੀ ਕੁਛ?
ਗੋਲੀਆਂ ਵੀ ਚੱਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਕੋਈ?
ਗੋਲੀਆਂ ਦੋ ਚੱਲੀਆਂ।
ਦੋ ਇੱਥੇ ਚੱਲੀਆਂ ਜੀ ਤੇ ਦੋ ਹੋਰ।
ਤੂੰ ਨਾ ਮੈਂ ਦੋ ਗੋਲੀਆਂ ਦੇਖੀਆਂ ਇੱਥੇ ਚੱਲੀਆਂ। ਉਹਨਾਂ ਕੋਲੇ ਗੱਡੀਆਂ ਸੀਗੀਆਂ, ਮੋਟਰਸਾਈਕਲ ਵੀ ਸੀ।
ਮੁੰਡੇ ਜੇ ਸੀਗੇ ਖਾਸੀ ਉਮਰ
ਮੁੰਡੇ ਹੀ ਸੀ।
ਕੀ ਕੁਛ ਸੀ ਉਹਨਾਂ ਦੇ ਹਥਿਆਰ ਤੇ ਹਥਿਆਰ ਸੀਗੇ?
ਉਹਨਾਂ ਕੋਲੇ ਆਏ ਸੀ ਕਿਰਪਾਨਾਂ ਕਿਰਪਾਨਾਂ ਤੇ ਛਾਪਰੇ ਜਿਹੇ ਸੀਗੇ, ਰਿਵਾਲਵਰ ਸੀ।
ਕਿੰਨੇ ਫਾਇਰ ਹੋਏ ਤੁਹਾਡੀ ਨਿਗਾਹ?
ਫਾਇਰ ਦੋ ਹੀ ਹੋਏ ਮੇਰੇ ਸਾਹਮਣੇ, ਦੋ ਹੀ ਹੋਏ।
ਤੇ ਮੈਂ ਉਧਰੋਂ ਆਉਂਦਾ ਸੀਗਾ, ਪਿੰਡ ਨੂੰ ਜਾਂਦਾ ਸੀ, ਪਿੰਡ ਮੇਰਾ ਪਿੱਛੋਂ ਆ, ਤੇ ਉੱਥੇ ਇਹ ਖੜੇ ਸੀਗੇ। ਮੈਂ ਮੋਟਰਸਾਈਕਲ ਉੱਥੋਂ ਮੋੜ ਲਿਆ, ਬਾਈ ਨੂੰ ਵੀ ਪਤਾ ਹੀ ਆ। ਮੈਂ ਕਿਹਾ ਯਾਰ ਇਹ ਕਿਵੇਂ ਗੰਡਾਸੇ ਚੱਕੀ ਖੜੇ ਆ? ਤੇ ਜਦੋਂ ਇਹ ਆਪਸ ਵਿੱਚ ਜੋ ਆ ਚੱਲ ਪਏ, ਫਿਰ ਉਹ ਉਹਨਾਂ ਮਗਰ ਪੈ ਗਏ ਤੇ ਉਹਨੇ ਦੂਜੇ ਨੇ ਗੰਡਾਸਾ ਮਾਰਿਆ, ਉਹ ਸਿਰ ਪਾੜਤਾ। ਤੇ ਬਾਕੀ ਫਿਰ ਇੱਥੇ ਆ ਕੇ 6 ਗੋਲੀ ਦਾ ਪਿਸਤੌਲ ਸੀ ਦੋਨਾਂ ਕੋਲੇ। ਫਿਰ ਇੱਕ ਦੇ ਇੱਥੇ ਮੌਤ ਵੱਜਿਆ ਜੀ ਗੋਲੀ ਉਹਦੇ, ਤੇ ਫਿਰ ਇਹਨਾਂ ਨੇ ਉੱਥੇ ਆ ਕੇ ਬੰਦਾ ਵੱਢਿਆ, ਸਿਰ ਸਿਰ ਵਾਲਾ ਸਾਰਾ।
ਕੀ ਕੁਛ ਸੀ? ਕਿੰਨੇ ਕਿੰਨੇ ਬੰਦੇ ਸੀ? ਕੀ ਕੁਛ ਸੀ ਉਹਨਾਂ ਕੋਲੇ?
ਉਹਨਾਂ ਕੋਲੇ ਪਿਸਤੌਲ ਸੀ ਜੀ ਦੋ ਤਾਂ, ਤੇ ਕਿਰਚਾਂ ਸੀ ਤੇ ਵੱਡੇ ਖਾਬਰੇ ਸੀ ਤੇ ਗਲਾਰੀਆਂ ਸੀਗੀਆਂ ਜਿਹੜੀਆਂ ਆਪਣਾ ਸਾਈਕਲ ਦੀਆਂ ਹੁੰਦੀਆਂ ਨਾਲੀਆਂ ਚੜਾਈਆਂ ਹੁੰਦੀਆਂ।
ਇਹ ਗੁੱਟ ਸੀ, ਦੋ ਗੁੱਟ ਸੀਗੇ।
ਕਿੰਨੇ ਕ ਬੰਦੇ ਕਿਹੜੇ ਸੀਗੇ?
ਬੰਦੇ ਉਹ ਸੀਗੇ ਜੀ ਜਿਹੜੇ ਉਹ 20 ਸੀਗੇ ਤੇ 15 ਸੀ। ਪੁਲਿਸ ਪਹੁੰਚ ਗਈ ਸੀ।
ਪੁਲਿਸ ਚਰਵਾ ਰਹੀ ਹੈ।
ਹਾਂ, ਤੇ ਮੈਂ ਉੱਥੋਂ ਪੁਲਿਸ ਨੂੰ, ਪੁਲਿਸ ਵਾਲਾ ਮੁਲਾਜ਼ਮ ਮੇਰੇ ਨਾਲ ਗਿਆ ਗਾ ਤੇ ਉਹ ਚੌਲਾਂ ਚੋਂ ਬੰਦਾ ਲੈ ਆਇਆ ਪੁੱਟ ਕੇ। ਇੱਥੇ ਮਤਲਬ ਘੰਟਾ ਚੱਲੇ ਗਏ।
ਤੇ ਉਦੋਂ ਕੋਈ ਪੁਲਿਸ ਨਹੀਂ ਆਈ ਪਹਿਲਾਂ?
ਨਾ, ਉਸ ਤੋਂ ਬਾਅਦ ਆਈ।
ਤੇ
ਤੇ ਬਾਕੀ ਭੱਜ ਗਏ ਕਿ ਉੱਥੇ ਫੜੇ ਗਏ?
ਹਾਂ, ਉਹ ਜਿਹੜੇ ਗੋਲੀਆਂ ਚਲਾਉਂਦੇ ਸੀ ਉਹ ਲੈ ਕੇ ਨਾ ਦੋ ਬੰਦਿਆਂ ਨੂੰ ਤੇ ਲੈ ਗਏ, ਕਹਿੰਦੇ ਗਾਹਾਂ ਬਣਾਉਣੇ ਆ ਮੋਰ ਜਾ ਕੇ ਤੈਨੂੰ ਹੈਂ।
ਤੇ ਜਿਹੜੇ ਜ਼ਖਮੀ ਸੀ?
ਹਾਂ, ਉਹਨਾਂ ਨੂੰ ਲੈ ਗਏ।
ਇਹ ਕਿੰਨੇ, ਕੋਈ ਮੌਤ ਵੀ ਹੋਈ ਹੈ ਇੱਥੇ?
ਨਹੀਂ, ਮੌਤ ਹਜੇ ਤੱਕ ਤਾਂ ਨਹੀਂ ਹੋਈ ਵੀ, ਇੱਥੇ ਤਾਂ ਨਹੀਂ ਹੋਈ, ਹੋ ਜੂਗੀ। ਜਿਹੜੇ ਲੋਟ ਉਹਦਾ ਸਿਰ ਪਾੜਿਆ ਹੋਇਆ ਤੇ ਗੋਲੀ ਵੱਜੀ ਵੀ ਆ, ਹਾਂ ਵੀ ਹੋ ਸਕਦੀ ਹੈ।
ਇਹ ਜਿੰਨਾ ਕੁ ਹੁਣ ਤੱਕ ਪਤਾ ਲੱਗਿਆ, ਆਪਣੇ ਜਿਹੜਾ ਬਰਨਾਲਾ ਬਠਿੰਡਾ ਹਾਈਵੇ ਦੇ ਉੱਤੇ ਇੱਥੇ ਸਾਡੇ ਫਲਾਈਓਵਰ ਉੱਤੇ ਦੇ ਸਾਰੇ ਹੰਡਿਆਇਆ ਕੈਂਚੀਆਂ ਦੇ ਉੱਤੇ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋਈ ਹੈ। ਜੋ ਹੁਣ ਤੱਕ ਪਤਾ ਲੱਗਿਆ ਕਿ ਸਾਰੇ ਇੱਕ ਸੇਮ ਕੇਸ ਦੇ ਹੀ ਸੀਗੇ ਬੰਦੇ, ਕ੍ਰਿਮੀਨਲ ਹੈਗੇ ਨੇ, ਪਹਿਲਾਂ ਵੀ ਇਹਨਾਂ ਤੇ ਪਰਚੇ ਨੇ, ਲਗਭਗ ਬਰਨਾਲੇ ਦੇ ਨੇ ਸਾਰੇ। ਇਹ ਅੱਜ ਇਹਨਾਂ ਦੀ ਕੋਰਟ ਦੇ ਵਿੱਚ ਤਰੀਕ ਸੀ, ਉੱਥੋਂ ਇਹ ਸਾਰੇ ਇਕੱਠੇ ਵਾਪਸ ਆ ਰਹੇ ਸੀਗੇ। ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਲੜਾਈ ਹੋਈ ਆ ਤੇ ਜਿਹਦੇ ਵਿੱਚ ਆਪਸ 'ਚ ਇਹਨਾਂ ਦੇ ਕਾਫੀ ਇੱਕ ਦੂਜੇ ਦੇ ਸੱਟਾਂ ਵੱਜੀਆਂ ਨੇ ਤੇ ਉਹ ਤੁਰੰਤ ਸਾਡੇ ਉੱਥੇ ਮੌਕੇ ਤੇ ਸਾਡੇ SHO city 2 Gurmel Singh sub inspector ਤੇ ਸਾਡੀ CIA ਦੀ ਟੀਮ ਤੇ ਸਾਡੇ ਚੌਂਕੀ ਇੰਚਾਰਜ ਹੰਡਿਆਇਆ ਜਿਹੜੇ ਤਰਸੇਮ ਸਿੰਘ, ਇਹਨਾਂ ਨੂੰ ਜਿੱਦਾਂ ਹੀ ਸੂਚਨਾ ਮਿਲੀ ਹੈ, ਮੌਕੇ ਤੇ ਇਹਨਾਂ ਨੇ ਹਰਕਤ ਕੀਤੀ ਆ ਤੇ ਜਿਹੜੇ ਇਹ ਦੋਸ਼ੀ ਨੇ, ਇਹਨਾਂ ਦੇ ਵਿੱਚੋਂ ਦੋ ਜਣਿਆਂ ਨੂੰ ਇਹਨਾਂ ਨੇ ਹੁਣ ਤੱਕ ਰਾਉਂਡ ਅਪ ਵੀ ਕਰ ਲਿਆ ਤੇ ਬਾਕੀ ਦੋਸ਼ੀ ਵੀ ਇੱਥੇ ਨੇੜੇ ਹੀ ਸਾਨੂੰ ਜਿਹੜਾ ਪਤਾ ਲੱਗਿਆ ਕਿ ਇੱਧਰ ਉੱਧਰ ਛੁਪੇ ਹੋਏ ਨੇ, ਉਹਨਾਂ ਦੇ ਬਾਰੇ ਵੀ ਵੱਖ-ਵੱਖ ਟੀਮਾਂ ਬਣਾ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੋ ਹੁਣ ਤੱਕ ਆਲੇ ਦੁਆਲੇ ਜੋ ਲੋਕ ਉਸ ਤੇ ਮੌਕੇ ਤੇ ਪਬਲਿਕ ਦੇ ਲੋਕ ਹਾਜ਼ਰ ਸਨ, ਉਹਨਾਂ ਤੋਂ ਹੁਣ ਤੱਕ ਇਹ ਗੱਲ ਹਲੇ ਤੱਕ ਜੋ ਉਹਨਾਂ ਦੇ ਅਕਾਊਂਟ ਦੇ ਹਿਸਾਬ ਨਾਲ ਆਈ ਹੈ ਕਿ ਕੋਈ ਗੋਲੀ ਚੱਲੀ ਹੈ, ਬਟ ਹਲੇ ਤੱਕ ਕਿਸੇ ਵਿਕਟਿਮ ਬਾਰੇ ਜਾਂ ਕੋਈ ਇੰਜਰੀ ਬਾਰੇ ਹਲੇ ਤੱਕ ਕਨਫਰਮ ਨਹੀਂ ਹੋਇਆ ਹੈਗਾ। ਉਹ ਅਸੀਂ ਜਿਹੜੇ ਦੋਸ਼ੀ ਰਾਉਂਡ ਅਪ ਕੀਤੇ ਨੇ, ਉਹਨਾਂ ਦੀ ਕੁਐਸਚਨਿੰਗ ਕਰਾਂਗੇ ਤਾਂ ਇਹ ਸਾਰਾ ਮਾਮਲਾ ਕਲੀਅਰ ਹੋ ਜਾਏਗਾ।
ਸਰ, ਇਹ ਹੁੱਡੀ ਵੱਲ ਨੂੰ ਗਏ ਨੇ ਜੀ।
ਨਹੀਂ, ਉਹ ਆਪਾਂ ਕੁਝ ਵੀ ਹਾਂ, ਆਪਾਂ ਨੂੰ ਜਿਹੜਾ ਵੀ ਇਹਨਾਂ ਦੀ ਮੂਵਮੈਂਟ ਨੂੰ ਅਸੀਂ ਸਾਡੀਆਂ ਸਾਰੀਆਂ ਟੀਮਾਂ ਟਰੈਕ ਕਰ ਰਹੀਆਂ ਨੇ ਤੇ ਜਲਦੀ ਸਾਰੇ ਦੇ ਸਾਰੇ ਇਹਨਾਂ ਨੂੰ ਫੜ ਲਿਆ ਜਾਏਗਾ ਤੇ ਸਾਰੀ ਜੋ ਘਟਨਾ ਹੋਈ ਹੈ, ਇਹਦੇ ਪਿੱਛੇ ਕੀ ਕਾਰਨ ਸੀ, ਕੌਣ ਜ਼ਖਮੀ ਸੀ, ਕਿਹਨੂੰ ਕੀਤਾ ਹੈਗਾ, ਉਹ ਸਾਰਾ ਜਿਹੜਾ ਕਲੀਅਰ ਕਰ ਲਿਆ ਜਾਏਗਾ। ਨਹੀਂ, ਇਹ ਛੋਟੇ ਮੋਟੇ ਜੀ ਕ੍ਰਿਮੀਨਲ ਨੇ, ਗਲੀ ਦੇ ਗੁੰਡੇ ਨੇ ਮਾੜੇ ਮੋਟੇ ਤੇ ਇਹਨਾਂ ਤੇ ਛੋਟੇ ਛੋਟੇ ਚੋਰੀਆਂ ਦੇ ਪਰਚੇ ਨੇ, ਕੋਈ ਵੱਡਾ ਕੋਈ ਇਹਦੇ 'ਚ ਉਹ ਇਹੋ ਜਿਹੀ ਗੱਲਬਾਤ ਨਹੀਂ ਹੈ।
ਠੀਕ ਹੈ।